ਇਹ ਦਰਬਾਰ ਸਾਹਿਬ ਆ ਗਏ ਸੀਗੇ, ਦੇਖ ਲਓ ਪੰਛੀ। ਇਹ ਮੇਰਾ ਖਿਆਲ ਗਟਾਰ ਦਾ ਬੱਚਾ ਤੇ ਹੁਣ ਛੱਡਣਾ ਇਹਨੂੰ, ਕਿਤੇ ਕੋਈ ਖਾ ਨਾ ਲਵੇ ਬਿੱਲੀ ਬੁੱਲੀ। ਇਹਨੂੰ ਕਿਤੇ ਛੱਡਦੇ ਆ। ਦੇਖ ਲਓ ਹਨਾ, ਪਾਠ ਕਰ ਰਹੇ ਸੀਗੇ, ਨਾਮ ਜਪਦੇ ਸੀ ਤੇ ਆ ਗਿਆ। ਉੱਪਰ ਛੱਡਦੇ ਆ ਜੀ ਵੀ ਬਚਿਆ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਤੇ ਵੀ ਬਿੱਲੀ ਬੁੱਲੀ ਨਾ ਖਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ, ਇੱਥੇ ਛੱਡ ਦਿੰਨੇ ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ। ਹੋ ਗਿਆ। ਹਾਂ, ਵਾਹਿਗੁਰੂ। ਉਹ ਬੈਠ ਗਿਆ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸੱਚੇ ਪਾਤਸ਼ਾਹ। ਉਹ ਬੈਠ ਗਏ ਜਾ ਕੇ। ਵਾਹਿਗੁਰੂ। ਦੇਖ ਲਓ, ਅੰਦਰ ਆ ਗਿਆ ਸੀਗਾ ਦਰਬਾਰ ਸਾਹਿਬ ਨਾ, ਗੁਰਬਾਣੀ ਚੱਲਦੀ ਸੀਗੀ।
ਸੱਚਾ ਨਾਮ ਮੇਰਾ ਆਧਾਰੋ।
ਉਹ ਬੈਠ ਗਈ ਜੀ ਗਟਾਰ ਜਿਹੜੀ ਅੰਦਰ ਆ ਗਈ ਸੀ ਨਾ ਦਰਬਾਰ ਸਾਹਿਬ ਦੇ ਵਿੱਚ, ਉਹ ਉੱਥੇ ਬੈਠੀ ਆ ਉੱਪਰ ਵਾਲੀ ਟਾਕੀ ਕੋਲ। ਤੇ ਆਹ ਦੇਖੋ,
ਗੁਰੂ ਭੇਟੋ ਜਿਸ ਦੀਆਂ
ਇਹ ਆਹ ਬੈਠੀ ਆ।
ਕਹੈ ਨਾਨਕ ਸੁਣੋ ਸੰਤੋ ਸ਼ਬਦ।